ਵੀ ਮੇਰੇ ਵੀਰੋ ਕਹਿੰਦੇ ਕੌਣ ਪੁੱਜਿਆ, ਆਜੋ ਤੁਹਾਨੂੰ ਅੱਜ ਇੱਕ ਬੰਦੇ ਨਾਲ ਮਿਲਾਉਨੇ ਆ। ਬੰਦੇ ਨੂੰ ਟਰਾਫੀਆਂ ਦਾ ਕਿੰਗ ਕਹਿੰਦੇ ਆ ਬਾਈ। ਇਹ ਆ ਪੰਡਰਾਲੀ ਵਾਲਾ ਮਾਨ। ਮਾਨ ਕਾਇਮ ਆ, ਫੜ ਲਿਆ ਦੇ ਲਾ ਫਿਰ।
ਕੀ ਹਾਲ ਹੈ ਜੀ? ਹਾਂਜੀ ਹਾਂਜੀ, ਵਧੀਆ ਵਧੀਆ, ਹੋ ਠੀਕ ਹੋ ਜੀ?
ਆ ਚੱਕ, ਆ ਕਿਵੇਂ ਭਰੀ ਫਿਰਦਾ ਚੋਬਰਾ, ਆ ਗੱਲਬਾਤ ਹੀ ਐਂਡ ਕਰੀ ਫਿਰਦਾ।
ਕਰਦਾ ਮੈਂ ਹਾਂਜੀ।
ਚੱਕੋ ਬਾਈ, ਪਹਿਲਾਂ ਕੱਪ ਚੈੱਕ ਕਰੋ। ਬੱਲੇ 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 ਬਾਈ, ਉਹ ਕਿਹੜੇ ਹਿਸਾਬ ਨਾਲ ਪਾਏ ਨੇ ਇਹ? ਸਿਰਾ ਕਰਾਇਆ ਪਿਆ ਬਾਈ ਮਾਨ ਨੇ, ਫੁੱਲ ਚੜਾਈ ਆ ਬਾਈ। ਪਟਿਆਲਾ ਏਰੀਆ, ਰਾਜਪੁਰਾ ਏਰੀਆ, ਅੰਬਾਲਾ ਏਰੀਆ ਤੇ ਉਧਰ ਆਪਣੇ ਜਿਹੜੇ ਜੀਪਾਂ ਵਾਲਾ ਕਿਹੜਾ ਸੀ,
ਆਪਣਾ ਟਿਕਾਣ ਸੂ ਆ ਪਪਲੋਹੇ ਹਿਮਾਚਲ,
ਪਪਲੋਹੇ, ਢਕਾਣ ਸੂ, ਬੁਲਟਾਂ ਵਾਲਾ, ਟਰੈਕਟਰਾਂ ਵਾਲਾ, ਸਭ ਬਾਈ ਕੋਲ ਨੇ ਟੂਰਨਾਮੈਂਟ।
ਹਿਮਾਚਲ ਹਰਿਆਣਾ ਦਾ।
ਮਾਨ ਕਿਵੇਂ ਚੱਲਦਾ ਕੰਮ ਕਰ ਬਾਈ?
ਬਾਬੇ ਦੀ ਕਿਰਪਾ ਜੀ, ਬਹੁਤ ਵਧੀਆ ਵੀਰੇ, ਸ਼ੁਕਰ ਆ ਵਾਹਿਗੁਰੂ ਦਾ ਜੀ, ਕਿਰਪਾ ਵਾਹਿਗੁਰੂ।
ਤੇ ਆਹ ਬਾਈ ਕਿਵੇਂ ਫਿੱਟ ਕਰੀ ਫਿਰਦਾ ਬਾਈ? ਪਹਿਲਾਂ ਇਹ ਦੱਸ, ਇਹ ਫਿੱਟ ਕਿਵੇਂ ਕੀਤੇ ਨੇ?
ਇਹ ਬਾਈ ਆਪਣਾ ਜਲਾਜਣ ਵਾਲਾ ਮਨਿੰਦਰ ਆ, ਤੇ ਬਾਈ ਨੇ ਫੋਨ ਕੀਤਾ ਸੀਗਾ, ਮੈਂ ਕਿਸੇ ਹੋਰ ਜਾਣਾ ਸੀ, ਉਹ ਕਹਿੰਦਾ ਵੀ ਜਰਗ ਆਉਣਾ ਟੂਰਨਾਮੈਂਟ ਤੇ, ਤੇ ਬਾਈ ਨੇ ਕੱਪ ਮੰਗਾਏ ਸੀਗੇ, ਅਠਾਰਾਂ ਉੱਨੀ ਕੱਪ ਮੰਗਾਏ ਸੀਗੇ, ਸਨਮਾਨ ਕਰਨੇ ਆ ਜੇ ਕੁਝ ਪਹਿਲੇ ਹੀ ਰਹਿੰਦੇ ਆ ਦੇਣ ਤੋਂ, ਤੇ ਕੁਛ ਉਰੇ ਸਨਮਾਨ ਕਰਨੇ ਆ ਬਾਈ ਗਗਨਦੀਪ ਚੀਮਾ, ਆਪਣਾ ਮਨਿੰਦਰ ਜਲਾਜਣ।
ਹਾਂ ਹਾਂ ਹਾਂ, ਅੱਛਾ, ਠੀਕ ਆ ਠੀਕ ਆ, ਠੀਕ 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 ਆ।
ਤੇ ਫਿਰ ਮੈਂ ਅੱਜ ਇਹਨਾਂ ਕੋਲ ਹੋ ਰਹੀ ਆ, ਤੇ ਫਿਰ ਮੈਂ ਕੱਲ੍ਹ ਨੂੰ ਜਾ ਨਹੀਂ ਸਕਦਾ ਸੀ ਘਰ, ਤਾਂ ਕਰਕੇ ਵੀਰੇ ਗੱਡੀ ਪੂਰੀ ਤੁੰਨੀ ਆ।
ਹਾਂ ਹਾਂ ਆ ਬਾਈ, ਇਹ ਤਾਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਤੁੰਨੀ ਫਿਰਦਾ। ਤੇ ਮਾਨ ਬਾਈ ਇੱਕ ਗੱਲ ਦੱਸੀ, ਤੈਨੂੰ ਵੀ ਪਤਾ ਹਨਾ ਕੱਪਾਂ ਦੇ ਵਿੱਚ ਕੀ ਕੁਛ ਚੱਲਦਾ ਹਨਾ, ਕੁਆਲਿਟੀ ਦੇ ਵਿੱਚ ਜਾਂ ਪੈ, ਤੂੰ ਦੱਸ ਬਾਈ ਆਪਣੇ ਦਰਸ਼ਕਾਂ ਨੂੰ, ਆਪਣੇ ਲਾਲਾ ਵੀ ਗਾਹਕਾਂ ਨੂੰ ਕਿਵੇਂ ਖੁਸ਼ ਕਰੇਗਾ?
ਹਾਂ ਹਾਂਜੀ ਹਾਂਜੀ ਵੀਰੇ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਵੀਰੇ, ਖੁਸ਼ ਆਪਾਂ ਕਰਾਂਗੇ। ਬਾਈ ਉਹਨੇ ਆਉਣ, ਇੱਕ ਵਾਰ ਵਿਜ਼ਿਟ ਕਰਨ ਆਪਣੇ ਕੋਲ, ਆਪਣੇ ਨਾਲ ਕੰਟੈਕਟ ਕਰਨ, ਤੇ ਫੁੱਲ ਮਾਣ ਹੋਊਗਾ, ਉਹ ਰੇਟ ਦੇ ਦਾਂਗੇ ਵੀਰੇ, ਮਿਲੂਗਾ ਨਹੀਂ ਕਿਤੋਂ ਫੁੱਲ।
ਹਾਂ ਦੇਖ ਲਾ, ਕੋਈ ਲਾਂਭਾ ਨਾ ਦੇ ਦੇਵੇ।
ਨਾ ਨਾ ਕੋਈ ਲਾਂਭ, ਜਿੰਨੇ ਆਪਾਂ ਤੋਂ ਟਰੋਫੀਆਂ ਬਾਈ ਕਬੱਡੀ ਕੱਪਾਂ ਵਾਲੇ, ਫੁੱਟਬਾਲ, cricket ਵਾਲੇ ਲੈ ਕੇ ਗਏ ਆ ਹੁਣ ਤੱਕ, ਉਹ ਪੁਰਾਣੇ ਜੋੜਿਆ ਤੋਂ ਆਪਾਂ ਤੋਂ ਹੁਣ ਵੀ ਲੈ ਕੇ ਜਾਂਦੇ, ਰੇਟ 'ਚ ਕੋਈ ਗੱਲਬਾਤ ਹੈਗੀ ਆ ਤਾਂ ਲੈ ਕੇ ਜਾਂਦੇ।
ਹਾਂ ਲੈ ਲਾ ਜ਼ਿੰਮੇਵਾਰੀ ਫਿਰ ਬਾਈ, ਫੁੱਲ ਆਪਣੀ ਜ਼ਿੰਮੇਵਾਰੀ ਆ, ਕੋਈ ਕੁਆਲਿਟੀ ਦੇ ਵਿੱਚ ਨਹੀਂ ਤੁਹਾਨੂੰ ਲਾਂਭਾ ਆਊ।
ਹਾਂ, ਫੁੱਲ ਜ਼ਿੰਮੇਵਾਰੀ ਲਓ ਵੀਰੇ ਤੁਸੀਂ।
ਚੈੱਕ ਕਰੋ ਬਾਈ ਕੱਪ, ਇਹ ਛੇ ਛੇ ਫੁੱਟੇ ਕੱਪ ਨੇ ਬਾਈ ਸਾਰੇ, ਸਾਢੇ ਛੇ ਛੇ ਫੁੱਟੇ ਕੱਪ ਨੇ ਬਾਈ।
ਹਾਂ, ਸਾਢੇ ਛੇ ਸੌ ਫੁੱਟ ਨੇ ਬਾਈ
ਕੋਈ ਕੁਆਲਿਟੀ 'ਚ ਲਾਂਭਾ ਨਹੀਂ ਆਊ, ਕੋਈ ਕਿਸੇ ਵੀ ਚੀਜ਼ ਦੇ ਵਿੱਚ ਲਾਂਭਾ ਨਹੀਂ ਆਊ ਬਾਈ।
ਇਹ ਬਾਈ, ਆਪਣੇ ਘਰ ਜਾਂਦੇ ਆ।
ਮਾਨ ਸਪੋਰਟਸ ਪਿੰਡ ਪੰਡਰਾਲੀ, ਜਰੂਰ ਵੇਸਟ ਕਰੋ ਬਾਈ।
ਹਾਂ
ਮਾਨ ਨੰਬਰ ਬੋਲ ਆਪਣਾ ਇੱਕ।
ਹਾਂ, ਅਠਾਨਵੇਂ ਸੱਤ ਸੌ ਇਕਹੱਤਰ ਵੀਰੇ, ਸੈਂਤੀ ਜ਼ੀਰੋ ਬਾਰਾਂ,
ਅਠਾਨਵੇਂ ਸੱਤ ਸੌ ਇਕਹੱਤਰ ਸੈਂਤੀ ਜ਼ੀਰੋ ਬਾਰਾਂ ਬਾਈ, ਆਪਾਂ ਉੱਪਰ ਵੀ ਲਾ ਦਾਂਗੇ।
ਸੈਂਤੀ ਜ਼ੀਰੋ ਬਾਰਾਂ।
ਤੇ ਤੁਸੀਂ ਜਰੂਰ ਬਾਈ ਇੱਕ ਵਾਰ ਮੇਰੇ ਕਹੇ ਤੇ, ਮੇਰੀ ਜ਼ਿੰਮੇਵਾਰੀ ਤੇ, ਮੇਰੀ ਗਾਰੰਟੀ ਤੇ ਬਾਈ ਮਾਨ ਕੋਲ ਪਹੁੰਚੋ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ,
ਕੁਆਲਿਟੀ ਤੁਹਾਨੂੰ ਇੱਕ ਨੰਬਰ, ਰੇਟ ਜਿਹੋ ਜਿਹਾ ਕਹੋਗੇ ਉਹ ਜਿਹਾ ਮਿਲੂਗਾ।
ਹਰ ਤਰ੍ਹਾਂ ਦੀ ਟਰੋਫੀ ਮਿਲੂਗੀ ਵੀਰੇ, ਇੱਕ ਵਾਰ ਤੁਸੀਂ ਫੋਨ 'ਚ ਦਿਖਾਓ, ਤੁਹਾਡੇ ਬੈਠੇ ਬੈਠੇ ਜਿਹੋ ਜਿਹਾ ਵੀ ਵਾਲਪੇਪਰ ਚਾਹੀਦਾ ਤੁਹਾਡੇ ਸਾਹਮਣੇ ਤਿਆਰ ਕਰਕੇ ਦਵਾਂਗੇ ਤੁਹਾਨੂੰ।
ਹਾਂ ਉਹ ਬਾ ਉਹ ਬਾਈ ਮੂਹਰੇ
ਕੱਪ ਚਾਹੀਦੇ ਨੇ ਸਭ ਐਨ ਘਰੇ ਆਪਣੇ ਫੈਕਟਰੀ ਆ, ਉੱਥੇ ਬਣਾ ਕੇ ਦਵਾਂਗੇ ਵੀਰੇ ਸਾਰਾ ਕੁਛ।
ਬਾ, ਲਾਂਬੇ ਵਾਲਾ ਰਹਿ ਹੀ ਕੁਛ ਨਹੀਂ ਗਿਆ ਬਾਈ ਜਦੋਂ ਹੈ ਹੀ ਤੁਹਾਡੇ ਮੂਹਰੇ।
ਲਾਂਬੇ ਵਾਲਾ ਕੁਛ ਨਹੀਂ, ਤੁਹਾਡੇ ਸਾਹਮਣੇ ਬਣੂਗਾ ਜੀ ਸਾਰਾ ਕੁਛ।
ਬਸ ਸਭ ਤੋਂ ਵੱਡੀ ਚੀਜ਼ ਹੁੰਦੀ ਆ, ਓਲਾ ਹੁੰਦਾ ਪਿੱਠ ਪਿੱਛੇ, ਮੂੰਹ ਤੇ ਕੋਈ ਓਲਾ ਨਹੀਂ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਹਾਂ
ਸੋ ਬਾਈ ਜਰੂਰ ਵੇਸਟ ਕਰਿਓ ਮੇਰਾ ਭਰਾ, ਤੇ ਗਾਰੰਟੀ ਫੁੱਲ ਆ।
ਹਾਂ, ਫੁੱਲ ਗਾਰੰਟੀ ਵੀਰੇ।
ਤੇ ਕੰਮ ਬਾਈ ਦਾ ਇਹ ਅੱਜ ਦਾ ਨਹੀਂ ਹੈਗਾ, ਮੇਰੇ ਹਿਸਾਬ ਨਾਲ ਜਦੋਂ ਦੀ cricket ਸ਼ੁਰੂ ਹੋਈ ਆ ਮਾਨ, ਹਨਾ।
ਹਾਂ ਪੁਰਾਣਾ ਚੱਲਦਾ ਜੀ, ਹਾਂਜੀ
ਸਭ ਤੋਂ ਪਹਿਲਾਂ ਇੱਕ ਦੋ ਬੰਦੇ ਤੁਸੀਂ ਹੋ ਹਨਾ ਜਿਹੜੇ ਕੰਮ ਦੇ ਵਿੱਚ ਅੱਜ ਵੀ ਜਿਹੜੇ ਤੁਹਾਡੇ ਕੋਲ, ਮੈਨੂੰ ਇਹ ਵੀ ਪਤਾ ਵੀ ਜਿਹੜੇ ਗਾਹਕ ਤੁਹਾਡੇ ਕੋਲ ਪਹਿਲੇ ਦਿਨ ਜੁੜੇ ਸੀ, ਅੱਜ ਵੀ ਉਹ ਤੁਹਾਡੇ ਕੋਲ ਹੀ ਨੇ ਬਾਈ।
ਹਾਂਜੀ ਹਾਂਜੀ ਵੀਰੇ, ਬਿਲਕੁਲ। ਹਾਂਜੀ, ਬਿਲਕੁਲ ਜੀ, ਆਉਂਦੇ ਨੇ ਵੀਰੇ, ਆਉਂਦੇ ਨੇ।
ਉਹ ਕਾਹਦੇ ਕਰਕੇ ਨੇ? ਉਹ ਕੁਆਲਿਟੀ ਕਰਕੇ ਨੇ ਹਨਾ।
ਹਾਂ, ਸਹੀ ਹੈ, ਬਿਲਕੁਲ
ਨਹੀਂ ਬਾਈ, ਤੁਹਾਨੂੰ ਵੀ ਪਤਾ ਸ਼ੌਪਾਂ ਬਹੁਤ ਨੇ ਨਾ ਸਭ ਦੀ, ਚਲੋ ਆਪੋ ਆਪਣੀ, ਆਪਾਂ ਕਿਸੇ ਨੂੰ ਨਿੰਦਦੇ ਨਹੀਂ, ਪਰ ਹਾਂ ਜਦੋਂ ਸਭ ਤੋਂ ਵੱਡੀ ਕੀ ਚੀਜ਼ ਹੁੰਦੀ ਆ, ਪੁਰਾਣਾ ਗਾਹਕ ਜਿਹੜੇ ਬੰਦੇ ਨਾਲ ਜੁੜਿਆ ਹੋਵੇ ਨਾ, ਜੇ ਉਹਦੇ 'ਚ ਕੋਈ ਗੱਲਬਾਤ ਆ ਬਾਈ ਤਾਂ ਜੁੜਦਾ ਪੁਰਾਣਾ ਗਾਹਕ, ਦੁਬਾਰਾ ਦੁਬਾਰਾ ਅਗਲਾ ਤਾਂ ਆਉਂਦਾ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਬਾਈ, ਦਿਲੋਂ ਧੰਨਵਾਦ ਕਰਦਾ, ਸਾਡੀ cricket ਨੇ ਬਹੁਤ ਅੱਗੇ ਲੈ ਕੇ ਆਂਦੇ। ਅਸੀਂ ਅਸੀਂ ਛੋਟੇ ਜਿਹੇ ਘਰਾਂ ਚੋਂ ਉੱਠੇ ਹਾਂ ਬਾਈ।
ਹਾਂ ਹਾਂ,
ਸਾਡੀ cricket ਕਰਕੇ ਜਿਹੜੇ ਭਰਾ ਸਾਨੂੰ ਪਿਆਰ ਕਰਦੇ ਨੇ, ਕਮੇਟੀਆਂ ਵਾਲੇ ਸਾਡੇ ਨਾਲ ਪੁਰਾਣੇ ਜੁੜੇ ਹੋਏ ਆ, ਉਹ ਜਿੱਦਾਂ ਕਹਿੰਦੇ ਨੇ ਬਾਈ ਆਪਾਂ ਉਦਾਂ ਹੀ ਕਰ ਲੈਂਦੇ ਆ, ਆਪਾਂ ਉੱਠਦੇ ਨਹੀਂ ਹੈਗੇ ਇੰਨਾ, ਤੁਹਾਨੂੰ ਪਤਾ ਹੀ ਆ।
ਸਹੀ ਗੱਲ ਆ। ਰਾਜਪੁਰਾ, ਅੰਬਾਲਾ, ਪਟਿਆਲਾ ਏਰੀਆ ਦਾ ਤਾਂ ਤੂੰ ਕਿੰਗ ਆ ਬਾਈ ਉਹ ਏਰੀਆ।
ਹਾਂ, ਸਾਰਾ ਬਾਪੂ ਦੀ ਕਿਰਪਾ ਸਾਰੇ ਇੱਧਰ ਹਿਮਾਚਲ ਹਰਿਆਣਾ ਵੀਰੇ।
ਹੁਣ ਮੈਂ ਬੇਨਤੀ ਕਰਦਾ ਮੇਰੇ ਏਰੀਆ ਖੰਨਾ ਏਰੀਆ ਬਾਈ, ਕੱਲਾ ਕੱਲਾ ਬੰਦਾ ਮਾਨ ਕੋਲੇ ਜਾਣਾ ਚਾਹੀਦਾ, ਠੀਕ ਆ ਯਾਰ, ਗਾਰੰਟੀ ਫੁੱਲ ਆ, ਬਸ ਮੁੱਕ ਦੀ ਗੱਲ ਐਂਡ ਇਹ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਜਾਓ ਜੀ। ਫੁੱਲ ਗਾਰੰਟੀ ਹੋਊਗੀ ਵੀਰੇ, ਕੁਆਲਿਟੀ ਵਿੱਚ ਗਾਰੰਟੀ ਹੋਊਗੀ, ਆਪਣਾ ਰੇਟ ਵਜੋਂ ਗਾਰੰਟੀ ਹੋਊਗੀ ਤੁਹਾਨੂੰ ਵੀਰੇ।
ਹਾਂ
ਸਮਾਨ ਦੀ ਇਹ ਨਹੀਂ ਹੈਗਾ ਵੀ ਤੁਹਾਨੂੰ ਦਿਖਾਇਆ ਕੁਝ ਹੋਰ ਤੇ ਦਿੱਤਾ ਕੁਝ ਹੋਰ, ਉਹ ਨਹੀਂ ਹੋਊਗਾ।
ਹਾਂ ਹਾਂ,
ਤੁਹਾਡੇ ਸਾਹਮਣੇ ਤੁਹਾਨੂੰ ਸਮਾਨ ਦੇ ਵਿੱਚ ਪੈਸੇ ਬਚਾ ਕੇ ਦਵਾਂਗੇ ਹੋਰਾਂ ਨਾਲੋਂ, ਹਨਾ ਜੀ।
ਬਚਾ ਕੇ, ਹਾਂ ਤੇ
ਤੇ ਤੁਸੀਂ ਕਰੋ ਵਿਜ਼ਿਟ ਇੱਕ ਵਾਰ ਤੇ ਤੁਹਾਡਾ ਫੁੱਲ ਮਾਣ ਹੋਊਗਾ ਵੀਰੇ।
ਹਾਂ ਤੇ ਨਾਲ ਭਰਾ ਕਮੈਂਟਰੀ ਕਰਦੇ ਤਾਂ ਸਾਰਿਆਂ ਨੂੰ ਪਤਾ ਹੀ ਆ ਨਾ ਕਮੈਂਟਰੀ ਕਰਦਾ।
ਹਾਂਜੀ ਹਾਂਜੀ
ਸੋ ਕਮੈਂਟਰੀ ਦਾ ਵੀ ਮੌਕਾ ਦਿਓ, ਨਾਲੇ ਤੁਹਾਡਾ ਸਮਾਨ ਪਹੁੰਚਦਾ ਹੋ ਜੂ ਤੇ ਨਾਲੇ ਬਾਈ ਆਪਦਾ ਕੰਮ ਕਰੂਗਾ ਹਨਾ, ਥੋ ਆਪਣੇ ਬੋਲਾਂ ਨਾਲ ਤੁਹਾਡੇ ਪਿੰਡ ਰੌਣਕਾਂ ਲਾਊਗਾ।
ਹਾਂਜੀ ਵੀਰੇ, ਹਾਂ ਬਿਲਕੁਲ ਬਿਲਕੁਲ ਜੀ, ਹਾਂਜੀ
ਸੋ ਸਾਰੇ ਮੌਕਾ ਦਿਓ ਬਾਈ ਵੱਧ ਤੋਂ ਵੱਧ ਟਰਾਫੀਆਂ ਲਈ ਵੀ ਤੇ ਕਮੈਂਟਰੀ ਲਈ ਵੀ।
ਬਿਲਕੁਲ ਜੀ।
ਸੋ ਧੰਨਵਾਦ ਵੀਰੇ ਬਹੁਤ ਬਹੁਤ, ਪਰਮਾਤਮਾ ਸਾਰੇ।
ਲਵ you ਵੀਰੇ ਸਾਰਿਆਂ ਨੂੰ, thank you, ਧੰਨਵਾਦ।